ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਨਾਲ ਸਾਡੇ ਮਾਨਯੋਗ ਚੇਅਰਮੈਨ ਦੇਵਰਾਜ ਸ਼ਰਮਾ ਜੀ, ਸਾਡੇ ਚੱਕ ਖੇੜੇਵਾਲ ਤੋਂ ਸਰਪੰਚ ਸਾਹਿਬ ਕਾਲਾ ਜੀ, ਸਾਡਾ ਛੋਟਾ ਭਰਾ ਗੁਰਵਿੰਦਰ ਜੀ ਔਰ ਚੱਕ ਚੇਲੀਵਾਲ ਤੋਂ ਸਾਡੇ ਸਰਪੰਚ ਸਾਹਿਬ ਗੁਰਪ੍ਰੀਤ ਜੀ, ਪ੍ਰਧਾਨ ਜੀ ਹੋਣੀ। ਸਾਰੇ ਅੱਜ ਬਹੁਤ ਵੱਡਾ ਮੁੱਦਾ ਸਾਡੇ ਪਿੰਡਾਂ ਦਾ, ਜਿਹੜਾ ਸਾਡਾ ਜਦੋਂ ਅਸੀਂ ਰੋੜਾਂ ਵਾਲੀ ਮੰਡੀ ਨੂੰ ਜਾਂਦੇ ਹਾਂ ਤਾਂ ਸਾਡੇ ਇੱਕ ਚੰਦਬਨ ਡਰੇਨ, ਜਿਹੜੀ ਜਲਾਲਾਬਾਦ ਮੌਜ਼ਮ ਡਰੇਨ ਵੀ ਕਹੀ ਜਾਂਦੀ ਹੈ, ਔਰ ਚੱਕ ਖੇੜੇਵਾਲ ਤੋਂ ਲੈ ਕੇ ਜਿਹੜੀ ਚੱਕ ਪਾਲੀਵਾਲ ਤੇ ਕਨੈਕਟੀਵਿਟੀ ਬਿਲਕੁਲ ਹੈ ਨਹੀਂ ਸੀ। ਜੇ ਚੱਕ ਖੇੜੇਵਾਲ ਤੋਂ ਕਿਸੇ ਨੇ ਪਾਲੀ ਵਾਲੇ ਪਿੰਡ ਜਾਂ ਮੋਹਲਾ ਪਿੰਡ ਜਾਣਾ ਸੀ ਤਾਂ ਉਹਨੂੰ ਤਕਰੀਬਨ 8-9 ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਸੀ। ਸੋ ਮੁੱਖ ਮੰਤਰੀ ਪੰਜਾਬ ਨੇ ਔਰ ਸਾਡੇ ਇਰੀਗੇਸ਼ਨ ਮਿਨਿਸਟਰ ਜਿਹੜੇ ਬਰਿੰਦਰ ਗੋਇਲ ਜੀ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ 5 ਕਰੋੜ 46 ਲੱਖ ਦੀ ਲਾਗਤ ਨਾਲ ਇੱਕ ਨਵੀਂ ਪੁਲ ਮਨਜ਼ੂਰ ਕੀਤੀ ਹੈ, ਜਿਹੜੀ ਬਹੁਤ ਪੁਰਾਣੀ ਮੰਗ ਸੀ। ਜਦੋਂ ਦਾਣਾ ਮੰਡੀ 'ਚ ਕਿਸੇ ਨੇ, ਜੈਮਲ ਵਾਲੇ ਜਿਹੜੀ ਦਾਣਾ ਮੰਡੀ ਸਾਨੂੰ ਚੱਕ ਖੇੜੇ ਲੱਗਦੀ ਹੈ, ਜਦੋਂ ਕਿਸੇ ਨੇ ਉੱਥੇ ਆਵਦੀ ਫਸਲ ਲੈ ਕੇ ਆਉਣੀ ਸੀ ਤਾਂ ਤਕਰੀਬਨ 8, 8.5 ਕਿਲੋਮੀਟਰ ਘੁੰਮ ਕੇ ਉੱਪਰ ਦੀ ਆਉਣਾ ਪੈਂਦਾ ਸੀ। ਸੋ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਮੁੱਖ ਮੰਤਰੀ ਪੰਜਾਬ ਔਰ ਸਾਡੇ ਇਰੀਗੇਸ਼ਨ ਮਿਨਿਸਟਰ ਔਰ ਤਕਰੀਬਨ
ਕਿ ਪਿੱਛੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਜਿਹੜੀ ਮੇਨ ਫਿਰੋਜ਼ਪੁਰ ਫਾਜ਼ਿਲਕਾ ਰੋਡ।
ਵਰਕ ਆਰਡਰ ਕੱਟਿਆ ਜਾਣਾ ਹੈ ਬਸ ਹੋਰ 5-7 ਦਿਨ ਚ। ਮੇਰੀ ਕੱਲ੍ਹ ਗੱਲ ਹੋਈ ਸੀ ਉਹਨਾਂ ਨਾਲ ਔਰ ਤਕਰੀਬਨ 15 ਦਿਨ, ਕਿਉਂਕਿ ਉਹ ਬਹੁਤ ਵੱਡਾ ਪ੍ਰੋਜੈਕਟ ਹੈ, 86 ਕਰੋੜ 86 ਲੱਖ ਦਾ ਪ੍ਰੋਜੈਕਟ ਹੈ ਔਰ ਤਕਰੀਬਨ 20 ਫਰਵਰੀ, 25 ਫਰਵਰੀ ਤੱਕ ਕਹਿੰਦੇ ਸੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਟਾਰਟ ਹੋ ਜਾਏਗੀ।
ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉੱਥੇ ਤੁਸੀਂ ਗੱਲ ਕਹੀ ਸੀ ਕਿ ਆਧੁਨਿਕ ਮਸ਼ੀਨਾਂ ਜਿਹੜੀਆਂ ਉੱਥੇ ਦਿੱਤੀਆਂ ਜਾਣਗੀਆਂ। ਕਦੋਂ ਤੱਕ ਉਹ ਮਸ਼ੀਨਾਂ ਦੇ ਦਿਓਗੇ ਜੀ?
ਹਾਂ, ਮੇਰੀ ਸਭ ਨੂੰ ਬੇਨਤੀ ਹੈ, ਤੁਸੀਂ ਇੱਕ ਵਾਰੀ ਜਲਾਲਾਬਾਦ ਸਿਵਲ ਹਸਪਤਾਲ ਇੱਕ ਵਾਰੀ ਵਿਜ਼ਿਟ ਕਰ ਲਿਓ। ਤੁਹਾਡੇ ਨਾਲ ਹੀ ਸਾਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਕੀ ਕੁਝ ਨਵਾਂ ਕੰਮ ਹੋਇਆ, ਕੀ ਨਹੀਂ ਹੋਇਆ, ਕਿਉਂਕਿ ਹਮੇਸ਼ਾ ਆਪਾਂ ਨੈਗੇਟਿਵਿਟੀ, ਪੋਜ਼ਿਟਿਵਿਟੀ ਸੋਚਦੇ ਹਾਂ, ਪਰ ਇਹ ਸਾਡੀ ਵੀ ਨਾਗਰਿਕ ਹੋਣ ਦੀ ਜ਼ਿੰਮੇਵਾਰੀ ਬਣਦੀ ਹੈ। ਉਹਦੇ 'ਚ ਵੈਂਟੀਲੇਟਰ ਅਸੀਂ ਆਟੋਮੈਟਿਕ ਅਵੇਲੇਬਲ ਕਰਾਤੇ ਔਰ ਜਿਹੜਾ ਸਭ ਤੋਂ ਜ਼ਰੂਰੀ ਹੈ ਤੇ ਵੈਂਟੀਲੇਟਰ ਅਜੇ ਤੱਕ ਆਏ ਹੀ ਨਹੀਂ ਸੀ ਕਦੇ। ਦੋ ਵੈਂਟੀਲੇਟਰ ਹੈ, ਇੰਜੈਕਸ਼ਨ ਪ੍ਰੋਜੈਕਟਰ ਹੈ, ਉਹ ਸਾਰਾ ਕੁਝ ਪਹੁੰਚ ਚੁੱਕਿਆ ਹੈ ਔਰ ਲੈਪਰੋਸਕੋਪੀ ਦੀ ਮਸ਼ੀਨ ਅਗਲੇ ਹਫਤੇ ਤੋਂ ਉਹਨਾਂ ਨੇ ਲਗਾਣੀ ਸਟਾਰਟ ਕਰ ਦੇਣੀ ਹੈ ਔਰ ਬੜੀ ਜਲਦੀ ਵਿਦਇਨ 1-2 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਦੇਖੋ ਜਲਾਲਾਬਾਦ ਦੇ ਹਸਪਤਾਲ ਦੀ ਨੁਹਾਰ ਬਹੁਤ ਕੁਝ ਬਦਲੂਗਾ। ਔਰ ਹੋਰ ਵੀ ਬੜੀ ਜਲਦੀ ਹੋਰ ਅਗਲੇ ਹਫਤੇ ਇੱਕ ਨਵੀਂ ਪ੍ਰੈਸ ਕਾਨਫਰੰਸ ਕਰਾਂਗੇ ਤਾਂ ਕਿ ਜਿਹੜਾ ਨਵਾਂ ਪ੍ਰੋਜੈਕਟ ਹੈ ਉਹ ਦੱਸ ਸਕੀਏ ਅਸੀਂ ਲੋਕਾਂ ਨੂੰ।
MLA ਸਾਹਿਬ, ਜਿਵੇਂ ਕਿ ਪਿੱਛੇ 10 ਲੱਖ ਰੁਪਏ ਜੋ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ, ਉਸ ਤੋਂ ਪਹਿਲਾਂ ਜਲਾਲਾਬਾਦ ਦੇ ਵਿੱਚ ਤੁਸੀਂ 91 ਸੜਕਾਂ ਜਿਹੜੀਆਂ ਉਹ ਸ਼ੁਰੂ ਕੀਤੀਆਂ, ਫਿਰੋਜ਼ਪੁਰ ਫਾਜ਼ਿਲਕਾ ਸੜਕ ਸ਼ੁਰੂ ਕੀਤੀ, ਹੁਣ ਪੁਲ ਦਾ ਤੁਸੀਂ ਕਰਵਾ ਰਹੇ ਹੋ। ਇੰਨੇ ਕੰਮ ਜਿਹੜੇ ਕੀਤੇ ਜਾ ਰਹੇ ਨੇ, ਕੀ ਲੋਕਾਂ ਤੱਕ ਸੁਨੇਹਾ ਜਾ ਰਿਹਾ? 2027 ਦੀ ਤਿਆਰੀਆਂ ਨੇ ਤੁਹਾਡੇ ਵੱਲੋਂ?
ਦੇਖੋ, ਆਪਣਾ ਕੰਮ ਕਰਨਾ ਫਰਜ਼ ਹੈ। ਮੇਰੇ ਧਿਆਨ 'ਚ ਜਿਹੜਾ ਜਿਹੜਾ ਵੱਡਾ ਮੁੱਦਾ ਸੀ ਕੰਮ ਕਰਨ ਦਾ, ਮੈਂ ਉਹਦੇ ਤੇ ਗੌਰ ਕਰਿਆ। ਮੈਨੂੰ ਕਦੇ ਨੈਗੇਟਿਵ ਪੋਜ਼ਿਟਿਵ ਕਦੇ ਸੋਚਿਆ ਨਹੀਂ। ਕੰਮ ਕਰਨਾ ਲੀਡਰ ਦਾ ਫਰਜ਼ ਹੁੰਦਾ, ਅਗਾਂਹ ਲੋਕਾਂ ਨੇ ਫੈਸਲਾ ਕਰਨਾ ਹੁੰਦਾ। ਲੋਕ ਚਾਹਣਗੇ ਬਹੁਤ ਕੁਝ ਹੋ ਸਕਦਾ, ਲੋਕ ਨਹੀਂ ਚਾਹਣਗੇ ਕੁਝ ਵੀ ਨਹੀਂ ਹੋ ਸਕਦਾ। ਲੋਕਾਂ ਨੂੰ ਅਰਸ਼ਾਂ ਤੋਂ ਫਰਸ਼ਾਂ ਤੇ ਲਿਜਾਣ ਲੱਗੇ 1 ਮਿੰਟ ਲੱਗਦਾ ਹੈ, ਲੋਕਾਂ ਨੂੰ ਫਰਸ਼ਾਂ ਤੋਂ ਅਰਸ਼ਾਂ ਤੇ ਲਿਆਉਣ ਲੱਗੇ ਵੀ 1 ਮਿੰਟ ਲੱਗਦਾ ਹੈ। ਸੋ ਉਹ ਓਪੀਨੀਅਨ ਉਹਨਾਂ ਦੀ ਹੈ, ਬਟ ਮੇਰਾ ਤਾਂ 5 ਸਾਲ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਹੈ। 5 ਸਾਲ ਆਪਦੀ ਇਮਾਨਦਾਰੀ ਨਾਲ, 5 ਸਾਲ ਆਪਦੀ ਮਿਹਨਤ ਨਾਲ, 5 ਸਾਲ ਆਪਦੇ ਦਿਮਾਗ ਨਾਲ, 5 ਸਾਲ ਆਪਦੀ ਸਾਰਿਆਂ ਦੇ ਸਿਸਟਮ ਨਾਲ ਜੋ ਬੈਸਟ ਆਪਦੇ ਹਲਕੇ ਲਈ ਕਰ ਸਕਦਾ ਸੀ, ਉਹਦੇ ਚ ਕਰਨ ਦੀ ਕੋਈ, ਜੋ ਇੱਕ ਪੀਣ ਦਾ ਪਾਣੀ ਸੀ, ਚਾਹੇ ਕੋਈ ਵੱਡੀਆਂ ਪੁਲਾਂ ਸੀ, ਚਾਹੇ ਕੋਈ ਨਹਿਰੀ ਮਹਿਕਮੇ ਦਾ ਕੰਮ ਸੀ, ਚਾਹੇ ਕੋਈ ਹਸਪੀਟਲ ਦਾ ਕੰਮ ਸੀ, ਚਾਹੇ ਕੋਈ ਸੜਕਾਂ ਦੇ ਕੰਮ ਸੀ, ਜੋ ਜੋ ਸਾਡੇ ਧਿਆਨ ਚ ਆਏ, ਜੋ ਜੋ ਅਸੀਂ ਬੈਸਟ ਆਪਦੇ ਹਲਕੇ ਲਈ ਕਰ ਸਕਦੇ ਸੀ, ਜਿਹਨਾਂ ਲੋਕਾਂ ਦੀ ਜ਼ਰੂਰਤ ਸੀ, ਔਰ ਚਾਹੇ ਸਕੂਲਾਂ ਦੇ ਕੰਮ ਸੀ, ਸਕੂਲ ਆਫ ਐਮੀਨੈਂਸ ਆਏ, ਉਹ ਮੇਰਾ ਫਰਜ਼ ਸੀ, ਮੈਂ ਉਹ ਕੋਸ਼ਿਸ਼ ਕਰਦਾ ਰਹੂੰਗਾ। ਹੋਰ ਵੀ ਜੋ ਬੈਸਟ ਹਲਕੇ ਲਈ ਹੋਣਾ ਹੋਊਗਾ, ਉਹ ਅਸੀਂ ਕਰਦੇ ਰਹਾਂਗੇ। ਔਰ ਇਹ ਫਰਜ਼ ਹੁੰਦਾ, ਇਕੱਲੀਆਂ ਗੱਡੀਆਂ ਘੁਮਾਉਣ ਨਾਲ ਕੁਝ ਨਹੀਂ ਹੁੰਦਾ। ਕੰਮ ਤਾਂ ਤੁਹਾਡਾ, ਮੁੱਦਾ ਤੁਹਾਡਾ ਕੰਮ ਬੋਲਦੇ ਆ। ਹਮੇਸ਼ਾ ਲੋਕ ਕੰਮ ਨੂੰ ਯਾਦ ਕਰਦੇ ਆ, ਤੇ ਕੰਮ 'ਚ ਤਾਂ ਮੈਨੂੰ ਲੱਗਦਾ ਨਹੀਂ ਕੋਈ ਕਮੀ ਹੈ। ਜੇ ਕੋਈ ਹੋਰ ਤੁਹਾਡੇ ਧਿਆਨ 'ਚ ਆ ਵੀ ਜਿਹੜਾ ਕੰਮ ਨਹੀਂ ਹੋ ਸਕਿਆ, ਤੁਸੀਂ ਮੈਨੂੰ ਉਹ ਦੱਸ ਦਿਓ, ਆਪਾਂ ਉਹਦੇ ਤੇ ਵੀ ਗੌਰ ਕਰਕੇ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਕੇ ਜੋ ਬੈਸਟ ਆਪਦੇ ਹਲਕੇ ਲਈ ਹੋਊਗਾ, ਉਹ ਜ਼ਰੂਰ ਰਿਜ਼ਲਟ।
ਤੁਸੀਂ ਪੀਣ ਵਾਲੇ ਪਾਣੀ ਦੀ
ਕੀ ਸਟੇਟਸ ਹੈ?
ਬਾਈਪਾਸ, ਚਲੋ ਦੱਸ ਹੀ ਦਿੰਦੇ ਆ, ਬਾਈਪਾਸ ਦਾ ਟੈਂਡਰ ਆਲਰੇਡੀ ਲੱਗ ਗਿਆ। ਉਹਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਬੜਾ ਮੁੱਦਾ ਸੀ ਵੀ ਬਾਈਪਾਸ ਕੈਂਸਲ ਹੋ ਗਿਆ, ਕਈ ਅਟਕਣਾਂ ਲੱਗ ਰਹੀਆਂ ਸੀ। ਮੈਂ ਕਿਹਾ ਚਲ 5-4 ਦਿਨ ਤੱਕ ਖੁੱਲ੍ਹ ਲੈਣ ਦਿਓ, ਫਿਰ ਦਿਆਂਗੇ। ਕਈ ਵਾਰੀ ਹੁੰਦਾ ਨਾ, ਲੇਟ ਹੋ ਜਾਂਦਾ ਹੈ। ਟੈਂਡਰ ਉਹਦਾ ਲੱਗ ਗਿਆ ਔਰ ਫਰਵਰੀ ਦੇ ਲਾਸਟ ਜਾਂ ਮਾਰਚ ਦੇ 2-3 ਤਰੀਕ ਨੂੰ ਟੈਂਡਰ ਖੁੱਲ੍ਹ ਜਾਣਾ ਹੈ। ਔਰ ਬੜੀ ਸਪੀਡ ਨਾਲ ਵਿਦਇਨ ਅ 4-5 ਮੰਥਸ ਤੁਹਾਡਾ ਬਾਈਪਾਸ ਬਣ ਕੇ ਤਿਆਰ ਹੋਊਗਾ। ਔਰ ਜਲਾਲਾਬਾਦ ਨੂੰ ਸਭ ਤੋਂ ਵੱਡੀ ਸੁਗਾਤ ਜਿਹੜੀ, ਉਹਦਾ ਨਾਂ ਅਸੀਂ ਸ਼ਹੀਦ ਊਧਮ ਸਿੰਘ ਮਾਰਗ ਦੇ ਨਾਮ ਤੇ ਰੱਖਿਆ। ਇਸ ਤੋਂ ਵੱਡਾ ਜਲਾਲਾਬਾਦ ਲਈ ਵੱਡਾ ਕੰਮ ਨਹੀਂ ਹੋ ਸਕਦਾ ਮੈਨੂੰ ਲੱਗਦਾ ਬਾਈਪਾਸ ਤੋਂ।
ਸਰ, ਕਿਹੋ ਜਿਹੀਆਂ ਅੜਚਣਾਂ ਲੱਗੀਆਂ ਸੀ ਕਿ ਜਿਹੜੀ ਜ਼ਮੀਨ ਐਕਵਾਇਰ ਕਰਨੀ ਹੈ, ਉਹਦੇ 'ਚ ਦਿੱਕਤ ਸੀ, ਕੀ ਦਿੱਕਤ ਸੀ, ਇੰਨਾ ਟਾਈਮ ਕਿਉਂ ਲੱਗਿਆ?
ਨਹੀਂ, ਦੇਖੋ, ਉਹਦੇ ਜਿਹੜੀਆਂ ਇਹਨਾਂ ਦੇ ਕਈ ਅਸੀਂ ਉਹ ਲੈਂਦੇ ਹਾਂ, ਡਿਪਾਰਟਮੈਂਟ ਤੋਂ ਐਨਓਸੀ ਲੈਂਦੇ ਹਾਂ ਅਸੀਂ। ਕਈ ਜਿਹੜੀ ਜਗ੍ਹਾ ਐਕਵਾਇਰ ਕਰਨੀ, ਉਹਦਾ ਪ੍ਰੋਸੀਜਰ ਹੈ, ਹਰ ਚੀਜ਼ ਦਾ ਟਾਈਮ ਹੁੰਦਾ ਹੈ। ਬੀਇੰਗ ਟਾਈਮ ਕੁਝ ਇਰੀਗੇਸ਼ਨ ਡਿਪਾਰਟਮੈਂਟ ਦੇ ਨਾਲ ਉਹਨਾਂ ਦੀ ਐਨਓਸੀ ਦਾ ਥੋੜਾ ਟਾਈਮ ਲੱਗਦਾ ਹੈ ਔਰ ਅਸੀਂ ਐਨਓਸੀ ਅਪਲਾਈ ਹੋ ਗਈ ਹੈ। ਸੋ ਹਰ ਚੀਜ਼ ਦਾ ਕੋਈ ਨਾ ਕੋਈ ਟਾਈਮ ਲੱਗਦਾ ਰਹਿੰਦਾ। ਕਈ ਵਾਰੀ ਸਪੈਸੀਫਿਕੇਸ਼ਨਾਂ ਬਣਨੀਆਂ ਹੁੰਦੀਆਂ ਵੀ ਕਿਹੋ ਜਿਹਾ ਬਣਨਾ, ਬਣਨਾ ਵੀ ਬਹੁਤ ਤਕੜੇ ਤਰੀਕੇ ਨਾਲ ਹੈ, ਆਮ ਸੜਕ ਨਹੀਂ ਬਣਨੀ ਉਹ। ਉਹ ਪ੍ਰੋਪਰ ਜਿਹੜੀ ਵੱਡੀ ਫਾਜ਼ਿਲਕਾ ਫਿਰੋਜ਼ਪੁਰ ਦੀ ਸੇਮ ਸਪੈਸੀਫਿਕੇਸ਼ਨ ਉਹਦੇ ਚ ਆਉਣਗੀਆਂ, ਤਾਂ ਕਿ ਟਰੱਕਾਂ ਲਈ ਬਾਹਰੋਂ ਬਾਹਰ ਲਈ ਰਸਤਾ ਨਿਕਲੇ, ਵੱਡਾ ਆਵਾਜਾਈ ਵੀ ਜਿਹੜੀ ਛੋਟੇ ਵਹੀਕਲਸ ਨੇ ਉਹ ਨਿਕਲਣ। ਔਰ ਮੈਨੂੰ ਲੱਗਦਾ ਹੈ ਜਲਾਲਾਬਾਦ ਜਿਸ ਦਿਨ ਬਾਈਪਾਸ ਸ਼ੁਰੂ ਹੋ ਗਿਆ, ਉਸ ਦਿਨ ਜਲਾਲਾਬਾਦ ਦੀ ਨੁਹਾਰ ਬਦਲ ਜੂਗੀ ਔਰ ਬਹੁਤ ਲਿਮਟਿਡ ਲੋਕਲ ਟ੍ਰੈਫਿਕ ਹੋ ਜੂਗਾ। ਔਰ ਜਿਹੜਾ ਅਸੀਂ ਵੇਖਦੇ ਹਾਂ ਰੋਡ ਦੇ ਉੱਪਰ ਟਰੱਕ, ਵੱਡੇ ਵੱਡੇ ਵਹੀਕਲਸ, ਉਹ ਸਾਰੇ ਬਾਹਰ ਦੇ ਬਾਹਰ ਨਿਕਲ ਜਾਣਗੇ। ਬਹੁਤ ਵੱਡਾ ਫਾਇਦਾ ਜਲਾਲਾਬਾਦ ਨੂੰ।
ਸਰ, ਲਾਈਟਾਂ ਵਾਲੇ ਚੌਂਕ ਬਣਿਆ ਸਰ, ਦੂਸਰਾ ਲਾਈਟਾਂ ਵਾਲਾ ਚੌਂਕ ਬਣ ਗਿਆ।
ਜੀ।
ਪਹਿਲੀਆਂ ਲਾਈਟਾਂ ਜਿਹੜੀਆਂ ਉਹ ਠੀਕ ਨਹੀਂ ਹੋਈਆਂ, ਦੂਜਾ ਚੌਂਕ ਬਣਿਆ, ਉੱਥੇ ਵੀ ਹਜੇ ਕੋਈ ਨਹੀਂ ਰੁਕਦਾ ਸਰ।
ਦੇਖੋ, ਜੇ ਅਸੀਂ ਸਮਝੀਏ, ਆਵਦੀ ਸਿਹਤ, ਆਵਦੀ ਜਾਨ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਲਾਈਟਾਂ ਵਾਲਾ ਚੌਂਕ ਉਹਨਾਂ ਲਈ ਬਣਾਇਆ, ਲਾਈਟਸ ਲੋਕਾਂ ਲਈ ਲਾਈਆਂ ਗਈਆਂ, ਸੋ ਇਹ ਸਾਨੂੰ ਸਮਝਣਾ ਚਾਹੀਦਾ। ਪਰ ਜੇ ਸਖਤੀ ਕਰਕੇ ਅਸੀਂ ਸਮਝਾਉਣਾ, ਫਿਰ ਮੈਨੂੰ ਲੱਗਦਾ ਨਹੀਂ ਵੀ ਸਾਨੂੰ ਕੋਈ ਫਾਇਦਾ। ਔਰ ਮੇਰੀ ਉਮੀਦ ਵੀ ਹੈ ਔਰ ਕੋਸ਼ਿਸ਼ ਵੀ ਰਹੂਗੀ ਔਰ ਰਿਕੁਐਸਟ ਵੀ ਹੈ ਸਾਰਿਆਂ ਨੂੰ, ਬਿਲਕੁਲ ਕਾਨੂੰਨ ਫੋਲੋ ਕਰਨਾ ਚਾਹੀਦਾ ਤਾਂ ਕਿ ਤੁਹਾਡੀ ਜਾਨ ਸਭ ਤੋਂ ਜ਼ਰੂਰੀ ਹੈ।
MLA ਸਾਹਿਬ, ਜਿੰਨੀ ਚੋਰੀਆਂ ਬਹੁਤ ਹੋ ਰਹੀਆਂ, ਇੱਕ ਪੱਤਰਕਾਰ ਵੀਰ ਦਾ ਵੀ ਮੋਟਰਸਾਈਕਲ ਚੋਰੀ ਹੋ ਗਿਆ। ਅੱਜ ਇਹ ਕਹਿੰਦੇ ਕਿ ਧਰਨਾ ਲਾਣਾ ਹੈ, ਬੜੇ ਰੋਸ 'ਚ ਨੇ।
ਨਹੀਂ, ਬਿਲਕੁਲ ਇਹਦੇ 'ਚ ਕੋਈ ਦੋ ਰਾਏ, ਸਰਕਾਰ ਨੇ ਸੈਕੰਡ ਫੇਜ਼ ਸ਼ੁਰੂ ਕਰਤਾ ਹੈ ਜੀ। ਅੱਜ ਵੀ ਇੱਕ ਦੋ ਤਿੰਨ ਚੋਰ ਮੋਟਰਸਾਈਕਲ ਫੜੇ ਆ, ਦੋ ਤਿੰਨ ਮੋਬਾਈਲ ਚੋਰ ਫੜੇ ਆ। ਜਿਹੜੀ ਪ੍ਰੋਬਲਮ ਹੈ ਉਹ ਤੁਹਾਡੇ ਸਾਹਮਣੇ ਹੀ ਹੈ। ਅਸੀਂ 100% ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਲੋਕਾਂ ਨੂੰ ਇਸ ਚੀਜ਼ ਤੋਂ ਨਿਜਾਤ ਮਿਲ ਸਕੇ। ਲੋਕਾਂ ਦੀ ਆਵਦੀ ਸੇਫਟੀ ਸਭ ਤੋਂ ਜ਼ਰੂਰੀ ਹੈ। ਇਹ ਜਿਹੜੇ ਸਾਡੇ ਪੰਜਾਬ ਨੂੰ ਘੁਣ ਲੱਗਿਆ, ਉਹਦੇ ਲਈ ਅਸੀਂ ਡਰੱਗ ਮੁਹਿੰਮ ਸ਼ੁਰੂ ਕੀਤੀ, ਉਹਦੇ ਲਈ ਆ ਗੈਂਗਸਟਰਾਂ ਵਾਲਾ ਮੁਹਿੰਮ ਸ਼ੁਰੂ ਕੀਤੀ। ਪਹਿਲਾਂ ਵਾਲਿਆਂ ਸਰਕਾਰਾਂ ਨੇ ਤਾਂ ਇੱਦਾਂ ਕੁਝ ਕਰਿਆ ਹੀ ਨਹੀਂ। ਸੋ ਘੱਟੋ ਘੱਟ ਤੁਹਾਡੀ ਸਰਕਾਰ ਇਹ ਇਨੀਸ਼ੀਏਟਿਵ ਲੈ ਕੇ, ਏਡੀ ਵੱਡੀ ਹਿੰਮਤ ਰੱਖ ਕੇ, ਏਡਾ ਵੱਡਾ ਉਪਰਾਲਾ ਕਰਕੇ ਇਹ ਕੰਮ ਕਰ ਰਹੀ ਹੈ। ਇਹਦੇ ਲਈ ਬੜੀ ਜਲਦੀ ਬਹੁਤ ਕੁਝ ਨਵਾਂ ਹੋਣ ਜਾ ਰਿਹਾ।
ਧੰਨਵਾਦ।